संगरूर के श्रोमणी अकाली दल अमृतसर के उम्मीदवार सिमरनजीत सिंह मान आज अचानक धूरी की अनाज मंडी का दौरा करने के लिए पहुंचे और लोगों से बातचीत की। वहां पर काम करने वाले लोगों से मिले, जिन्होंने मान साहब से कहा कि उन्हें बहुत सी दिक्कतों का सामना करना पड़ता है, जैसे कि पहले तो गरीबी रेखा जैसी महंगाई तो बढ़ती ही जा रही है, मगर उनकी मजदूरी इतनी नहीं है जितनी पहले थी, जिससे उनका घर चल पाना बहुत मुश्किल हो गया है। और कहा कि धूरी की मंडी में ना तो पानी का इंतज़ाम है और ना ही बाथरूम का, जिसके लिए हमें बहुत दिक्कतें आती हैं। हमारा काम ज़ोर का है, जिसको करते वक्त हमें प्यास लगती है तो हमें दूर जाना पड़ता है। इसलिए हम आपसे गुजारिश करते हैं कि हमारे लिए इसका इंतज़ाम किया जाए। सिमरनजीत सिंह मान ने मीडिया से बात करते हुए क्या कहा, आइए देखते हैं।
ਤੇ ਅੱਜ ਜਿਹੜਾ ਮੈਂ ਦੌਰਾ ਕੀਤਾ, ਇਸ ਮੰਡੀ ਦੇ ਵਿੱਚ ਲਿਫਟਿੰਗ ਠੀਕ ਹੋ ਰਹੀ ਹੈ, ਪਰ ਜਿਹੜੇ ਡੇਲੀ ਵੇਜਿਸ ਨੇ ਮਜ਼ਦੂਰਾਂ ਦੇ, ਉਹ ਬਹੁਤ ਘੱਟ ਹੈ। ਸਿਰਫ ਸਾਢੇ ਬਾਰਾਂ ਰੁਪਏ ਕੁਇੰਟਲ ਦਿੰਦੇ ਹੈ ਤੇ ਜਿੰਨਾ ਚਿਰ ਵੀਹ ਰੁਪਏ ਕੁਇੰਟਲ ਨਹੀਂ ਹੁੰਦੀ, ਕਿਉਂ ਕਰਕੇ ਇਸ ਮੁਲਕ ਦੇ ਵਿੱਚ ਇਨਫਲੇਸ਼ਨ ਵੱਧ ਰਹੀ ਹੈ ਤੇ ਚੀਜ਼ਾਂ ਦੇ ਭਾਅ ਵੱਧ ਰਹੇ ਹੈ, ਤੇ ਜਿਹੜੇ ਪੱਲੇਦਾਰ ਹੈ ਇਹਨਾਂ ਨੂੰ ਵੀਹ ਰੁਪਏ ਪ੍ਰਤੀ ਕੁਇੰਟਲ ਮਿਲਣੇ ਚਾਹੀਦੇ ਹੈ। ਇਹ ਮੇਰੀ ਡੀਸੀ ਨੂੰ ਰੈਕਮੈਂਡੇਸ਼ਨ ਹੈ, ਸਰਕਾਰ ਨੂੰ। ਇਹ ਚੀਫ ਮਿਨਿਸਟਰ ਸਾਹਿਬ ਦਾ ਹਲਕਾ ਹੈਗਾ, ਪਰ ਇੱਥੇ ਲੈਟਰੀਨ ਹੈ ਨਹੀਂ ਗੀ। ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਮਜ਼ਦੂਰ ਹੈ, ਠੇਕੇਦਾਰ ਹੈ, ਉਹਨਾਂ ਦੇ ਕੋਲੇ ਕੋਈ ਜਗ੍ਹਾ ਨਹੀਂ ਹੈ ਕਿ ਉਹ ਉੱਥੇ ਕਿਤੇ ਜਾ ਕੇ ਆਪਣੇ ਪੇਟ ਨੂੰ ਖਾਲੀ ਕਰ ਸਕਣ। ਸ਼ਾਇਦ ਗੌਰਮੈਂਟ ਸਮਝਦੀ ਹੈ ਕਿ ਜਿਹੜੇ ਲੇਬਰ ਹੁੰਦੀ ਹੈ, ਇਹ ਗਰੀਬ ਆਦਮੀ ਹੁੰਦੇ ਹੈ ਤੇ ਇਹਨਾਂ ਨੂੰ ਖਾਣ ਨੂੰ ਤਾਂ ਮਿਲਦਾ ਨਹੀਂ, ਤੇ ਫਿਰ ਇਹ ਪੇਟ ਕਿਵੇਂ ਸਾਫ਼ ਕਰ ਸਕਦੇ ਆ? ਮੇਰਾ ਤਾਂ ਖਿਆਲ ਇਹੀ ਸੋਚਦੀ ਹੈ ਗੌਰਮੈਂਟ ਕਿ ਇਹਨਾਂ ਨੂੰ ਖਾਣ ਨੂੰ ਤਾਂ ਕੁਛ ਹੈ ਨਹੀਂ ਤੇ ਪੇਟ ਕਿਵੇਂ ਸਾਫ਼ ਹੋਊਗਾ ਫਿਰ, ਤਦੇ ਲੈਟਰੀਨ ਹੈ ਨਹੀਂ ਗੀ। ਤੇ ਠੰਡਾ ਪਾਣੀ ਜਾਂ ਪਾਣੀ ਪੀਣ ਦੇ ਲਈ ਵੀ ਕੋਈ ਇੱਥੇ ਅਰੇਂਜਮੈਂਟਸ ਨਹੀਂ ਹੈ। ਰਾਤ ਨੂੰ ਜਿਹੜੀਆਂ ਲਾਈਟਾਂ ਹੋਣੀਆਂ ਚਾਹੀਦੀਆਂ, ਉਹ ਵੀ ਨਹੀਂ ਹੈਗੀਆਂ। ਇਹਨਾਂ ਦੀ ਮੰਗ ਹੈ ਕਿ ਇੱਕ ਵਾਟਰ ਕੂਲਰ ਜ਼ਰੂਰ ਇੱਥੇ ਲਾਇਆ ਜਾਵੇ। ਤੇ ਜਿਹੜੀ ਲਿਫਟਿੰਗ ਹੈ ਉਹ ਠੀਕ ਹੈ।
ਬਸ ਹੋਰ ਕੁਛ ਤੁਸੀਂ ਮੈਨੂੰ ਪੁੱਛਣਾ?
ਚੋਣ ਪ੍ਰਚਾਰ ਸਰ ਕਿਸ ਤਰ੍ਹਾਂ ਚੱਲ ਰਿਹਾ ਜੀ?
ਹਾਂਜੀ,
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ?
ਆ ਤੁਸੀਂ ਦੇਖ ਹੀ ਲਿਆ, ਨਾਲੇ ਰਿਕਾਰਡ ਕਰ ਰਹੇ ਹੋ ਇਸ ਵੇਲੇ ਤੁਸੀਂ।
ਕਿਹੜੇ ਉਮੀਦਵਾਰਾਂ ਨਾਲ ਮੁਕਾ- ਮੁਕਾਬਲਾ ਸਰ ਤੁਹਾਡਾ?
ਮੇਰਾ ਪ੍ਰੈਸ ਨਾਲ ਹੀ ਹੁੰਦਾ ਹੁੰਦਾ, ਹੋਰ ਤਾਂ ਕਿਸੇ ਨਾਲ ਹੋਇਆ ਨਹੀਂ ਅਜੇ ਤੱਕ।
ਤੇ ਲ- ਖਹਿਰਾ ਜੀ ਭੁਲੱਥ ਤੋਂ ਆ ਕੇ ਇੱਥੇ ਚੋਣ ਲੜ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਅੱਛੀ ਗੱਲ ਹੈ ਜੀ, ਮੋਦੀ ਸਾਹਿਬ ਵੀ ਆ ਜਾਣ, ਮੈਨੂੰ ਤਾਂ ਲੜਨਾ ਹੀ ਪਊਗਾ।
ਕੀ ਇਸ ਤਰ੍ਹਾਂ ਕਿਸੇ ਪਾਰਟੀ ਨੂੰ ਹੋਰ ਕੋਈ ਉਮੀਦਵਾਰ ਮਿਲਿਆ ਜੀ ਇੱਥੋਂ, ਜਿਹੜਾ ਉਹ ਬਾਹਰੋਂ ਲੈ ਕੇ ਆ ਰਹੇ ਨੇ ਪਾਰਟੀ ਵਾਲੇ?
ਮੈਂ ਨਹੀਂ ਕੁਛ ਕਹਿ ਸਕਦਾ ਜੀ, ਮੈਂ ਤਾਂ ਲੜਨਾ ਹੈ, ਜਿਹੜਾ ਮਰਜ਼ੀ ਆ ਜਾਏ। ਹੁਣ ਮਜਬੂਰੀ ਹੈ ਕਿ ਮੈਂ ਖੜ੍ਹ ਗਿਆ ਅਤੇ ਮੈਨੂੰ ਲੜਨਾ ਪੈਣਾ, ਜੋ ਵੀ ਮਰਜ਼ੀ ਆ ਜਾਏ, ਬਾਹਰੋਂ ਆ ਜਾਏ, ਅੰਦਰੋਂ ਆ ਜਾਏ।
ਮਾਨ ਸਾਹਿਬ, ਪਹਿਲਾਂ ਜਦੋਂ ਸਰਕਾਰ ਬਣੀ ਆਪ ਦੀ, ਉਦੋਂ ਨੇ ਕਿਹਾ ਸੀ ਵੀਆਈਪੀ ਕਲਚਰ ਖਤਮ ਹੋ ਜੂਗੀ, ਰਿਸ਼ਵਤਖੋਰੀ ਖਤਮ ਹੋ ਜੂਗੀ।
ਹਾਂਜੀ,
ਤੁਸੀਂ ਦੇਖ ਰਹੇ ਹੋ, ਜਦੋਂ ਸਰਕਾਰ ਬਣੀ ਆ ਆਪਦੀ, ਉਦੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਰਿਸ਼ਵਤਖੋਰੀ ਖਤਮ ਕਰ ਦਾਂਗੇ, ਵੀਆਈਪੀ ਕਲਚਰ ਖਤਮ ਹੋ ਜਾਊਗਾ।
ਹਾਂ,
ਦੇਖੋ, ਹੋ ਗਿਆ ਕਿ ਨਹੀਂ ਹੋ ਗਿਆ ਤੁਹਾਡੇ ਖਿਆਲ 'ਚ?
ਵੀ ਆਈ ਪੀ ਕਲਚਰ ਖਤਮ ਹੋ ਗਿਆ, ਕਿਉਂ ਕਰਕੇ ਇੱਥੇ ਲੈਟਰੀਨ ਹੈ ਨਹੀਂ ਅਤੇ ਵੀ ਆਈ ਪੀਜ਼ ਦੇ ਲਈ ਬਹੁਤ ਅੱਛੇ ਬਾਥਰੂਮਸ ਬਾਹਰ ਬਣੇ ਹੋਏ ਆ।
ਮਾਨ ਸਾਹਿਬ, ਸੀਐਮ ਸਾਹਿਬ ਨੇ ਅਹ, ਆਪਣਾ ਰਜਿਸਟਰੀ ਲਈ ਐਨਓਸੀ ਦਾ ਦਾ ਖਤਮ ਕਰਤਾ ਸੀਗਾ ਕਿ ਐਨਓਸੀ ਦੀ ਲੋੜ ਨਹੀਂ, ਬਟ ਹਜੇ ਤੱਕ ਉਹਦੀ ਨੋਟੀਫਿਕੇਸ਼ਨ ਨਹੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੀ ਐਮ ਸਾਹਿਬ ਗੱਲ ਪਹਿਲਾਂ ਕਰ ਦਿੰਦੇ ਆ, ਐਕਸ਼ਨ ਬਾਅਦ 'ਚ ਕਰਦੇ ਨਹੀਂ ਹੈਗੇ।
ਮਾਨ ਸਾਹਿਬ, ਤੁਸੀਂ ਹਲਕੇ 'ਚ ਜਾ ਰਹੇ ਹੋ, ਤੁਹਾਨੂੰ ਲੋਕਾਂ ਦੀਆਂ ਕਿਸ ਤਰ੍ਹਾਂ ਦੀਆਂ ਸਮੱਸਿਆ ਹੁਣ ਤੱਕ ਆ ਰਹੀਆਂ ਨੇ? ਲੋਕ ਦੱਸ ਰਹੇ ਨੇ ਵੀ ਆਹ ਜ਼ਿਆਦਾ ਸਮੱਸਿਆ ਨੇ।
ਸਮੱਸਿਆ ਤਾਂ ਇੱਥੇ ਜੀ ਹੈਗੀ ਹੈ ਕਿਸਾਨਾਂ ਦੀ, ਕਿਸਾਨ ਮਜ਼ਦੂਰ ਦੀ ਅਤੇ ਗਰੀਬਾਂ ਦੀ। ਅਤੇ ਹੁਣ ਵੀ ਤੁਸੀਂ ਸੜਕਾਂ 'ਤੇ ਚਲੇ ਜਾਓ, ਬੀਬੀਆਂ ਲੱਕੜਾਂ ਲੁੱਕੜਾਂ ਇਕੱਠੀਆਂ ਕਰਕੇ ਲੈ ਕੇ ਆਉਣ ਦੇਖਣਗੀਆਂ, ਆਪਣੇ ਸਿਰ ਦੇ ਉੱਤੇ ਲੱਦਿਆ ਹੋਊਗਾ ਪੰਡ, ਅਤੇ ਸਵੇਰੇ ਜਾਓਗੇ ਤਾਂ ਕੱਖ ਕੰਡਾ ਲੈ ਕੇ ਆਉਂਦੀਆਂ, ਜਿਹਦਾ ਮਤਲਬ ਹੈ ਕਿ ਉਹਨਾਂ ਦੇ ਲਈ ਕੋਈ ਸਹੂਲਤ ਨਹੀਂ ਪੱਠਿਆਂ ਦੀ ਅਤੇ ਉਹਨਾਂ ਦੇ ਕੋਲ ਕੋਈ ਗੈਸ ਜਾਂ ਕੈਰੋਸੀਨ ਸਟੋਵ ਹੈ ਨਹੀਂ ਗਾ ਅਤੇ ਉਹ ਲੱਕੜਾਂ ਲੁੱਕੜਾਂ ਇੱਧਰੋਂ ਉੱਧਰੋਂ ਇਕੱਠੀਆਂ ਕਰਕੇ ਆਪਣਾ ਦਿਨ ਕਰਾਉਂਦੀਆਂ। ਜਦੋਂ ਤੁਸੀਂ ਕੰਬਾਈਨ ਚੱਲਦੀ ਦੇਖਦੇ ਹੋ, ਉਦੋਂ ਤੁਸੀਂ ਦੇਖਦੇ ਹੋ ਕਿ ਬੀਬੀਆਂ ਉਹਦੇ ਪਿੱਛੇ ਪਿੱਛੇ ਚੱਲਦੀਆਂ ਅਤੇ ਜਿਹੜੀ ਵੀ ਕਣਕ ਦੀ ਬਲੀ ਨਹੀਂ ਚੱਕਦੀ ਕੰਬਾਈਨ, ਉਹ ਫਿਰ ਆਪਣੇ ਝੋਲੇ ਦੇ ਵਿੱਚ ਪਾ ਲੈਂਦੀ ਹੈ। ਜਦੋਂ ਉਹਨਾਂ ਕੋਲੇ ਪੰਡ ਇਕੱਠੀ ਹੋ ਜਾਂਦੀ ਹੈ, ਫਿਰ ਉਹ ਬੱਲੀਆਂ ਨੂੰ ਸੜਕਾਂ ਦੇ ਉੱਤੇ ਵਿਛਾ ਦਿੰਦੇ ਹੈ। ਉਹਨਾਂ ਦੇ ਉੱਤੋਂ ਦੀ ਕਾਰਾਂ ਦੇ, ਮੋਟਰਾਂ ਦੇ ਟਾਇਰ ਲੰਘਦੇ ਹੈ ਅਤੇ ਉਹਦੇ ਨਾਲ ਉਹ ਕਣਕ ਗਾਹੀ ਜਾਂਦੀ ਹੈ।
ਇਹੋ ਜਿਹੀ ਜ਼ਲਾਲਤ ਮੈਂ ਕਦੇ ਦੇਖੀ ਨਹੀਂ ਗਰੀਬਾਂ ਦੇ ਨਾਲ ਹੁੰਦੀ, ਜਿੰਨੀ ਮੈਂ ਅੱਜ ਤੁਹਾਨੂੰ ਦੱਸ ਰਿਹਾ। ਉਹਨਾਂ ਕੋਲੇ ਸਿਰਫ ਇੱਕ ਕਮਰਾ ਹੈ, ਉਹਦੇ ਵਿੱਚ ਉਹਨਾਂ ਦਾ ਮੁੰਡਾ ਅਤੇ ਨੂੰਹ ਵੀ ਸੌਂਦੇ ਹੈ, ਜੇ ਧੀ ਅਤੇ ਜਵਾਈ ਆ ਜਾਣ ਉਹ ਵੀ ਉੱਥੇ ਸੌਂਦੇ ਹੈ। ਅਤੇ ਸਰਦੀਆਂ ਦੀ ਜਦੋਂ ਅੰਤ ਦੀ ਠੰਡ ਹੁੰਦੀ ਹੈ, ਉਹਨਾਂ ਦਾ ਡੰਗਰ ਵੱਛਾ ਵੀ ਵਿੱਚੇ ਹੁੰਦਾ। ਸੋ ਇੱਧਰਲੇ ਪਾਸੇ ਇੰਦਰਾ ਗਾਂਧੀ ਨੇ ਕਿਹਾ ਸੀ, ਕੀ ਕਹਿੰਦਾ, ਮਕਾਨ ਵੀ ਦਊਂਗੀ, ਇਹ ਰੋਟੀ ਕੱਪੜਾ ਮਕਾਨ, ਉਹ ਵੀ ਨਹੀਂ ਹੋਇਆ। ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਨੌਕਰੀ ਦੇਂਗੇ, ਉਹ ਵੀ ਮੈਨੂੰ ਪੁੱਛੀ ਜਾਂਦੇ ਆ ਬਾਹਰ ਕਿ ਜੀ ਸਾਨੂੰ ਨੌਕਰੀ ਤਾਂ ਮਿਲੀ ਨਹੀਂ ਹੈ। ਅਤੇ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜ੍ਹੇ ਮਹੀਨੇ ਹਜ਼ਾਰ ਰੁਪਈਆ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਇਆ ਕਰੂਗਾ, ਉਹ ਵੀ ਨਹੀਂ ਹੋ ਰਿਹਾ। ਜਿੰਨੇ ਵੀ ਵਾਅਦੇ ਕੀਤੇ ਆ ਇਹ ਪਾਰਟੀਆਂ ਨੇ, ਇਹ ਬਿਲਕੁਲ ਝੂਠੇ ਕੀਤੇ ਹੈ। ਅਤੇ ਮੋਦੀ ਸਾਹਿਬ ਨੂੰ ਐਤਕੀ ਮਜ਼ਾ ਦਿਖਾਉਣਾ ਚਾਹੀਦਾ ਲੋਕਾਂ ਨੂੰ ਕਿ ਤੁਸੀਂ ਪ੍ਰਾਈਮ ਮਿਨਿਸਟਰ ਹੋ ਕੇ ਅਤੇ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਲਦਾਖ ਦਾ ਅੱਠ ਹਜ਼ਾਰ ਸਕੁਏਅਰ ਕਿਲੋਮੀਟਰ ਲੁਟਾ ਤਾ ਚੀਨ ਨੂੰ, ਅਤੇ ਚੀਨ ਨੇ ਸਭ ਤੋਂ ਕਬਜ਼ੇ ਦੇ ਵਿੱਚ ਕੀਤਾ ਹੋਇਆ, ਉੱਨੀ ਸੌ ਬਾਹਠ ਦੇ ਵਿੱਚ ਚਾਲੀ ਹਜ਼ਾਰ ਸਕੁਏਅਰ ਕਿਲੋਮੀਟਰ ਕਰ ਲਿਆ ਸੀਗਾ। ਅਤੇ ਉਹਦੇ ਨਾਲ ਟਰੇਡ ਕਿਉਂ ਚੱਲੀ ਜਾਂਦੀ ਹੈ, ਵਪਾਰ ਕਿਉਂ ਚੱਲੀ ਜਾਂਦਾ ਜੇ ਇੰਨੀ ਭਾਰੀ ਦੁਸ਼ਮਣੀ ਹੈ? ਅਤੇ ਜਿੱਥੇ ਪਾਕਿਸਤਾਨ ਦੇ ਨਾਲ ਕੋਈ ਵੀ ਜ਼ਮੀਨ ਦਾ ਝਗੜਾ ਨਹੀਂ ਅਤੇ ਜਿੱਥੇ ਸਾਡੇ ਪੰਜਾਬ ਨੂੰ ਬਹੁਤ ਫਾਇਦਾ ਹੋਣਾ ਹੈ, ਉਹਦੇ ਨਾਲ ਵਪਾਰ ਕਿਉਂ ਨਹੀਂ ਖੋਲ੍ਹਿਆ ਜਾਂਦਾ? ਅਤੇ ਦੂਸਰੀ ਚੀਜ਼ ਹੈ ਕਿ ਬੀਬੀਆਂ ਦੀ ਇੱਜ਼ਤ ਸਾਰਿਆਂ ਨੂੰ, ਤੁਹਾਨੂੰ ਮੈਨੂੰ ਬਹੁਤ ਪਿਆਰੀ ਹੈ। ਅਤੇ ਸਾਡਾ ਇੰਡੀਆ ਦਾ ਰਿਵਾਜ਼ ਹੈ ਕਿ ਜਦੋਂ ਸਾਡਾ ਵਿਆਹ ਹੋ ਜਾਂਦਾ ਹੈ, ਫਿਰ ਸਾਡੀ ਘਰਵਾਲੀ ਸਾਡੇ ਨਾਲ ਰਹਿੰਦੀ ਹੈ ਅਤੇ ਉਹ ਬਰਾਬਰ ਦੀ ਪਾਰਟਨਰ ਹੁੰਦੀ ਹੈ। ਪਰ ਮੋਦੀ ਸਾਹਿਬ ਆਪਣੇ ਸ਼੍ਰੀਮਤੀ ਜੀ ਨੂੰ ਕਿੰਨੇ ਸਾਲਾਂ ਤੋਂ ਨਾਲ ਹੀ ਨਹੀਂ ਰੱਖਦੇ। ਕਿ ਇਹ ਜ਼ਬਰ ਨਹੀਂ ਹੈ ਬੀਬੀਆਂ ਦਾ? ਅਤੇ ਫਿਰ ਜਿਹੜਾ National Commission of Women ਹੈ, ਉਹ ਕੀ ਕਰ ਰਿਹਾ? ਬੰਟੇ ਖੇਡ ਰਿਹਾ। ਜਿਹੜਾ ਇਹ ਪ੍ਰਾਈਮ ਮਿਨਿਸਟਰ ਉਹ ਇੱਜ਼ਤ ਨਹੀਂ ਕਰਦਾ ਬੀਬੀਆਂ ਦੀ, ਅਤੇ ਉਸ ਬੀਬੀ ਨੂੰ ਐਂ ਲਵਾਰਸ ਛੱਡਿਆ ਹੋਇਆ, ਕਿੱਥੋਂ ਉਹਦੇ ਕੋਲੇ ਵਿਚਾਰੀ ਕੋਲੇ ਪੈਸੇ ਆਉਂਦੇ ਹੋਣਗੇ, ਕਿਹੜਾ ਉਹਦਾ ਲੰਗਰ ਪਾਣੀ ਕਰਦਾ ਹੋਊਗਾ, ਕਿਸੇ ਨੂੰ ਨਹੀਂ ਪਤਾ, ਨਾ ਪ੍ਰੈਸ ਨੂੰ ਪਤਾ ਨਾ ਹੋਰ ਕਿਸੇ ਨੂੰ ਪਤਾ। ਇੰਨਾ ਰੋਹਬ ਹੈ ਮੋਦੀ ਸਾਹਿਬ ਦਾ ਕਿ ਪ੍ਰੈਸ ਵੀ ਆਪਣਾ ਮੂੰਹ ਨਹੀਂ ਖੋਲ੍ਹਦੀ ਜਾਂ ਪੈੱਨ ਨਾਲ ਲਿਖਦੀ ਨਹੀਂ ਕਿ ਉਹ ਬੀਬੀ ਦਾ ਹਾਲ ਕਿਹੋ ਜਿਹਾ ਹੋਊਗਾ ਜਿਹਦਾ ਘਰ ਵਾਲਾ ਉਹਨੂੰ ਇੰਨੀ ਦੇਰ ਤੋਂ ਛੱਡ ਕੇ ਇਕੱਲਾ ਰਹਿੰਦਾ।
ਸੋ ਇਹ ਸਾਰੀਆਂ ਸਮੱਸਿਆ ਆਪਾਂ ਨੂੰ ਹੈਗੀਆਂ ਆ, ਮੈਂ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ ਹੈਗੀਆਂ। ਹੋਰ ਜੇ ਤੁਸੀਂ ਕੋਈ ਮੈਨੂੰ ਪੁੱਛਣਾ ਚਾਹੁੰਦੇ ਹੋ।
ਇੱਕ ਸਰ, ਅੱਜ ਪੰਜ ਅੱਜ ਕੱਲ੍ਹ ਜਿਹੜਾ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਕੀ ਹੈ ਸਰ?
ਮੇਰੇ ਸੰਗਰੂਰ ਹਲਕੇ 'ਚ ਤਾਂ ਠੀਕ ਹੈ ਜੀ, ਪਰ ਉਹ ਜਿਹੜਾ ਕਾਲਾ ਧਨੌਲੇ ਵਾਲਾ ਮਾਰਤਾ, ਉਹ ਬਹੁਤ ਮਾੜੀ ਗੱਲ ਸੀ, ਕਿਉਂ ਕਰਕੇ ਉਹ ਵਾਪਸ ਸਮਾਜ ਦੇ ਵਿੱਚ ਪਹੁੰਚ ਗਿਆ ਸੀਗਾ। ਉਹਨੇ ਬਲੱਡ ਬੈਂਕਸ ਵੀ ਖੋਲ੍ਹੇ ਸੀਗੇ, ਮੈਨੂੰ ਵੀ ਬੁਲਾਇਆ ਸੀਗਾ ਅਤੇ ਉਹ ਬਹੁਤ ਜ਼ਬਰ ਕੀਤਾ ਹੈ ਆਮ ਪਾਰਟੀ ਸਰਕਾਰ ਨੇ, ਜਿਹੜਾ ਉਹਨੂੰ ਝੂਠੇ ਮੁਕਾਬਲੇ 'ਚ ਫੜ ਕੇ ਮਾਰਤਾ। ਹੋਰ ਬਾਕੀ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ। ਕੋਈ ਇੱਥੇ ਇਹੋ ਜਿਹੀ ਗੱਲ, ਜਿੰਨੇ ਵੀ ਲਾਲੇ ਬਾਣੀਏ ਹੈਗੇ ਹੈ, ਦੁਕਾਨਦਾਰ ਹੈ, ਉਹਨਾਂ ਨੂੰ ਪੂਰਾ ਅਮਨ ਦੇ ਨਾਲ ਆਪਣਾ ਵਪਾਰ ਕਰ ਰਹੇ ਹੈ। ਅਤੇ ਦੂਸਰਾ ਜ਼ਿਮੀਂਦਾਰਾਂ ਦੇ ਉੱਤੇ ਜਿਹੜਾ ਜ਼ਬਰ ਹੋ ਰਿਹਾ ਉਹ ਸ਼ੰਭੂ ਬਾਰਡਰ ਦੇ ਉੱਤੇ ਹੈ, ਖਨੌਰੀ ਬਾਰਡਰ ਦੇ ਉੱਤੇ ਹੈ, ਉੱਥੇ ਉਹਨਾਂ ਦੀ ਜ਼ਿੰਦਗੀਆਂ ਖਤਰੇ ਦੇ ਵਿੱਚ ਹੈਗੀਆਂ। ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ ਹਰਿਆਣਾ ਪੁਲਿਸ ਵੱਲੋਂ, ਸੈਂਟਰ ਦੀ ਪੁਲਿਸ ਵੱਲੋਂ, ਅਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ। ਅਤੇ ਇਹਦਾ ਮਤਲਬ ਹੈ ਕਿ ਇੰਡੀਆ ਦਾ ਬੋ ਬਾਰਡਰ ਪਹਿਲਾਂ ਤਾਂ ਵਾਹਗੇ 'ਤੇ ਸੀਗਾ, ਹੁਣ ਸ਼ੰਭੂ ਤੱਕ ਪਹੁੰਚ ਗਿਆ। ਸ਼ੰਭੂ ਤੋਂ ਬਾਅਦ ਸਾਰਾ ਜਿੰਨਾ ਵੀ ਕਸ਼ਮੀਰ ਹੈ ਅਤੇ ਜੰਮੂ ਹੈ, ਹਿਮਾਚਲ ਦੇ ਜ਼ਿਲ੍ਹੇ ਹੈਗੇ ਆ ਊਨਾ, ਕਾਂਗੜਾ, ਚੰਬਾ, ਇਹ ਸਾਰੇ ਇੰਡੀਆ ਤੋਂ ਅੱਜ ਕੱਟ ਆਫ ਹੋ ਗਏ ਹੈ। ਹੋਰ ਦੱਸੋ।
ਸੰਗਰੂਰ 'ਚ ਲਾਅ ਐਂਡ ਆਰਡਰ ਠੀਕ ਹੈ, ਪੰਜਾਬ ਦੇ ਵਿੱਚ ਪਰ ਨਿੱਤ ਕਤਲ ਹੋ ਰਹੇ ਨੇ ਜੀ।
ਹਾਂ, ਪੰਜਾਬ ਦੇ ਵਿੱਚ ਬਹੁਤ ਖਰਾਬ ਹੈ। ਜੇ ਮੇਰੇ ਵਰਗਾ ਐਮ ਪੀ ਉੱਥੇ ਹੋਵੇ ਤਾਂ ਨਹੀਂ ਹੋਣਗੇ।
ਜੀ।